ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵਾਂ ਸਾਲ ਚੜ੍ਹ ਚੁੱਕਿਆ, ਦੋ ਹਜ਼ਾਰ ਤੇਈ ਬੀਤ ਚੁੱਕਿਆ, ਦੋ ਹਜ਼ਾਰ ਚੌਵੀ ਦੇ ਵਿੱਚ ਅਸੀਂ ਕਦਮ ਪੈਰ ਧਰ ਲਏ ਨੇ। ਪਰਮਾਤਮਾ ਤੁਹਾਡੇ ਲਈ ਨਵਾਂ ਸਾਲ ਖੁਸ਼ੀਆਂ ਖੇੜੇ ਲੈ ਕੇ ਆਵੇ, ਤੁਸੀਂ ਹੱਸਦੇ ਵਸਦੇ ਰਹੋ। ਨਵਾਂ ਸਾਲ ਮੇਰੇ ਵੱਲੋਂ, ਯਾਨੀ ਕਿ Makhan Singh Ubha ਵੱਲੋਂ ਤੁਹਾਨੂੰ ਸਾਰਿਆਂ ਨੂੰ, ਜਿੱਥੇ ਵੀ ਪੰਜਾਬੀ ਵੱਸਦੇ ਨੇ, ਜਿੱਥੇ ਵੀ ਖਲਕਤ ਵੱਸਦੀ ਆ, ਕਰੋੜ ਕਰੋੜ ਵਾਰੀ ਜਿਹੜਾ ਮੈਂ ਮੁਬਾਰਕਾਂ ਦਿੰਦਾ, ਵਧਾਈਆਂ ਦਿੰਦਾ। ਤੇ ਤੁਸੀਂ ਜਿਹੜਾ ਹੈਗਾ ਆਪਾਂ ਦੋ ਹਜ਼ਾਰ ਤੇਈ ਸਾਲ ਜਿਹੜਾ ਪਿਛਲੇ ਲੰਘ ਚੁੱਕਿਆ, ਬੀਤ ਚੁੱਕਿਆ ਹੈਗਾ, ਅੱਜ ਇੱਕ ਜਿਹੜੀ ਜਨਵਰੀ ਦੋ ਹਜ਼ਾਰ ਚੌਵੀ ਚੜ੍ਹ ਚੁੱਕਿਆ ਹੈਗਾ। ਅੱਜ ਦੇ ਦਿਨ ਬੇਸ਼ੱਕ ਕੋਈ ਦਿਨ ਹੋਵੇ, ਨਵਾਂ ਸਾਲ ਪੁਰਾਣਾ, ਜੇ ਵੀ ਆਪਾਂ ਤਰੀਕਾਂ ਆਉਂਦੀਆਂ ਨੇ ਸਾਡੀਆਂ, ਇਹ ਸਾਲ ਨੇ ਜਿਹੜੇ ਜਾਂ ਮਹੀਨੇ ਕਹਿ ਦਈਏ, ਦਿਨ ਕਹਿ ਦਈਏ, ਹਰੇਕ ਨਾ ਕੋਈ ਨਾ ਕੋਈ ਸਾਡੀਆਂ ਸਿੱਖ ਕੌਮ ਦੀਆਂ ਸ਼ਹਾਦਤਾਂ, ਯਾਦਗਾਰਾਂ ਯਾਦਗਾਰਾਂ ਜਿਹੜੀਆਂ ਜੁੜੀਆਂ ਹੋਈਆਂ ਨੇ। ਤੇ ਆਪਾਂ ਜੇ ਕਿਸੇ ਦਾ ਦਿਲ ਦੁਖਿਆ ਹੋਵੇ ਆਪਣੀਆਂ ਕਹੀਆਂ ਹੋਈਆਂ ਸ਼ਬਦਾਂ ਤੋਂ, ਜਾਂ ਆਪਾਂ ਤੋਂ ਅਣਗਹਿਲੀ ਵਿੱਚ ਜਾਂ ਜਾਣ ਅਣਜਾਣੇ ਵਿੱਚ ਕੋਈ ਗਲਤੀਆਂ ਹੋਈਆਂ ਹੋਣ, ਤਾਂ ਸਾਰਿਆਂ ਕੋਲੋਂ ਖਿਮਾ ਚਾਹੁੰਦੇ ਹਾਂ। ਤੇ ਸਾਰਿਆਂ ਦੇ ਘਰ ਹੱਸਦੇ ਵਸਦੇ ਰਹਿਣ, ਸਾਰਿਆਂ ਦੇ ਭੈਣ ਭਾਈ, ਮਾਤਾ ਪਿਤਾ ਚੜ੍ਹਦੀ ਕਲਾ ਵਿੱਚ ਰਹਿਣ, ਤੰਦਰੁਸਤੀਆਂ ਪ੍ਰਮਾਤਮਾ ਬਖਸ਼ੇ। ਇੱਕ ਪ੍ਰਣ ਜ਼ਰੂਰ ਕਰੋ ਕਿ ਜਿਹੜੇ ਬੁੱਢੇ ਮਾਂ-ਬਾਪ ਨੇ, ਜਿਨ੍ਹਾਂ ਦੇ ਜਿਉਂਦੇ ਨੇ, ਉਹਨਾਂ ਦੀ ਕਦਰ ਕਰੋ, ਉਹਨਾਂ ਦੀ ਸੇਵਾ ਕਰੋ। ਉਹਨਾਂ ਦੇ ਜਾਣ ਦੇ ਪਿੱਛੋਂ ਬਾਅਦ 'ਚ ਕੋਈ ਫਾਇਦਾ ਨਹੀਂ ਜਲੇਬੀਆਂ, ਲੱਡੂਆਂ ਜਾਂ ਹੋਰ ਲੰਗਰ ਲਾਏ ਦਾ। ਜਿਉਂਦੇ ਜੀ ਉਹਨਾਂ ਦੀ ਵੱਧ ਤੋਂ ਵੱਧ ਤੁਸੀਂ ਸੇਵਾ ਕਰੋ। ਜਿਸ ਤਰ੍ਹਾਂ ਆਪਦਾ ਖਾਂਦੇ ਹੋ, ਘਰ ਦੇ ਵਿੱਚ ਪੀਂਦੇ ਹੋ, ਉਹ ਸਭ ਤੋਂ ਪਹਿਲਾਂ ਆਪਣੇ ਮਾਤਾ ਪਿਤਾ ਨੂੰ ਜ਼ਰੂਰ ਦਿਆ ਕਰੋ। ਨਮਸਕਾਰ ਹੈ ਮੇਰੀ ਅਦਾਇਗੀ। ਤੇ ਨਵਾਂ ਸਾਲ ਤੁਹਾਡੇ ਲਈ ਬਹੁਤ ਬਹੁਤ ਖੁਸ਼ੀਆਂ ਮੁਬਾਰਕਾਂ ਲੈ ਕੇ ਆਵੇ। ਤੁਸੀਂ ਵੇਖਦੇ ਰਹੋ T twenty Punjab news. ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।